ਮਾਨਯੋਗ ਐਸਐਸਪੀ ਪਟਿਆਲਾ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅੱਜ ਪੂਰੇ ਪਟਿਆਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਚੱਲ ਰਿਹਾ। ਉਸੇ ਲੜੀ ਦੇ ਵਿੱਚ ਅਸੀਂ ਅੱਜ ਨਾਭੇ ਦੇ ਵਿੱਚ ਵੀ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਸੋ ਆਪਰੇਸ਼ਨ ਚੱਲ ਰਿਹਾ। ਅੱਜ ਨਾਭੇ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚੱਲੂਗਾ ਜੀ।
ਕੀ ਕੀ ਬਰਾਮਦ ਹੋਇਆ ਜੀ?
ਇਹ ਕੋਈ ਬਰਾਮਦਗੀ ਹੋਈ ਜੀ ਕੋਈ?
ਅ, ਅਜੇ ਜਿਹੜਾ ਸਰਚ ਚੱਲ ਰਹੀ ਆ ਜੀ, ਅ, ਬਾਅਦ ਲਾਸਟ ਦੇ ਵਿੱਚ ਤੁਹਾਨੂੰ ਅੱਜ ਬਰੀਫ ਕੀਤਾ ਜਾਊਗਾ ਵੀ ਸਾਨੂੰ ਕੀ ਕੀ ਸਰਚ ਦੇ ਦੌਰਾਨ ਜਿਹੜਾ ਮਿਲਿਆ ਹੈ।
ਜਿਵੇਂ ਮੌਕੇ ਤੇ ਜਿਹੜੇ ਹੈਗੇ ਜਿਵੇਂ ਨਸ਼ਾ ਵੇਚਦੇ ਨੇ, ਉਹ ਕੰਡੇ ਵੀ ਦੋ ਬਰਾਮਦ ਹੋਏ ਨੇ ਤੇ ਹੋਰ ਵੀ ਚੀਜ਼ਾਂ।
ਕਿਹੜੇ ਕਿਹੜੇ ਏਰੀਏ ਦੇ ਵਿੱਚ,
ਹਾਂਜੀ, ਸਰਚ ਅਜੇ ਐਕਚੁਅਲੀ ਚੱਲ ਹੀ ਰਹੀ ਆ ਤੇ ਕੁਛ ਜਿਹੜੇ ਆ ਦੋ ਤਿੰਨ ਜਿਹੜੇ ਸਾਨੂੰ ਕੰਡੇ ਜਿਹੜੇ ਆ ਉਹ ਬਰਾਮਦ ਹੋਏ ਆ।
ਹੂੰ ਹੂੰ।
ਇੱਕ ਲੜਕਾ ਵੀ ਜਿਹੜਾ ਛੱਤ ਦੇ ਉੱਪਰ ਦੀ ਭੱਜ ਰਿਹਾ ਸੀ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ। ਪਿੱਛੇ ਮੁਲਾਜ਼ਮ ਜਿਹੜੇ ਸੀ ਉਹਨਾਂ ਨੇ ਬੜੀ ਦਲੇਰੀ ਨਾਲ ਉਹਨੂੰ ਜਿਹੜਾ ਆ ਰਾਉਂਡ ਅਪ ਕੀਤਾ ਆ ਤੇ ਸਾਨੂੰ ਆਸ ਆ ਵੀ ਅਸੀਂ ਸ਼ਾਮ ਤੱਕ ਇਹ ਸਰਚ ਆਪਰੇਸ਼ਨ ਚਲਾਉਣਾ ਤੇ ਸਾਨੂੰ ਕੁਛ ਨਾ ਕੁਛ ਜ਼ਰੂਰ ਮਿਲੂਗਾ।
ਕਿਹੜੇ ਕਿਹੜੇ ਏਰੀਏ ਦੇ ਵਿੱਚ ਕੀਤਾ ਜਾਊਗਾ ਜੀ?
ਤਾਂ ਕਿੰਨੇ ਰਾਉਂਡ ਅਪ ਕੀਤੇ ਗਏ ਜੀ ਅਜੇ ਤੱਕ? ਜਿਹੜੇ ਰਾਉਂਡ ਅਪ ਕਿੰਨੇ ਕੀਤੇ ਗਏ? ਕੋਈ ਲੇਡੀਜ਼ ਵੀ ਹੈ, ਹੋਰ ਵੀ ਹੈ?
ਅ, ਅੱਜ ਜਿਹੜੀ ਇੱਕ ਲੇਡੀ ਨੂੰ ਅਸੀਂ ਰਾਉਂਡ ਅਪ ਕੀਤਾ, ਕਬਜ਼ੇ 'ਚ ਲਿਆ ਆ। ਅ, ਪੁੱਛਗਿੱਛ ਦੇ ਦੌਰਾਨ ਦੇਖਦੇ ਹਾਂ ਉਹਦੇ ਕੋਲ ਕੀ ਮਿਲਦਾ ਆ। ਐਕਚੁਅਲੀ ਜਿਹੜੀ ਇਹ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੋਈ ਆ, ਪੰਜਾਬ ਸਰਕਾਰ ਦਾ ਅ, ਮਾਨਯੋਗ ਸੀਐਮ ਪੰਜਾਬ ਦਾ ਅ, ਸਿੱਧਾ ਸਿੱਧਾ ਮੈਸੇਜ ਇਹੀ ਆ ਸਾਰੇ ਪੰਜਾਬ ਨੂੰ ਵੀ ਪੰਜਾਬ ਨੂੰ ਜਿਹੜਾ ਨਸ਼ਾ ਫ੍ਰੀ ਬਣਾਉਣਾ ਆ। ਤੇ ਮੈਂ ਵੀ ਆਪਣੇ ਨਾਭੇ ਦੇ ਨਿਵਾਸੀਆਂ ਨੂੰ ਕਹਿਣਾ ਚਾਹੁੰਦੀ ਆ ਵੀ ਜਿਹੜੇ ਵੀ ਇਸ ਕੰਮ ਦੇ, ਇਸ ਧੰਦੇ ਦੇ ਵਿੱਚ ਹੈਗੇ ਆ, ਆ ਬੰਦੇ ਦਾ ਪੁੱਤ ਬਣ ਕੇ ਇਸ ਕੰਮ ਨੂੰ ਛੱਡ ਦੇਣ, ਨਹੀਂ ਤਾਂ ਫਿਰ ਸਾਡੇ ਐਸਐਚਓ ਕੋਤਵਾਲੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਉਹ ਪਿੱਛੇ ਜੇ ਪੈ ਜਾਣ ਤਾਂ ਛੱਡਦੇ ਨਹੀਂ ਹੁੰਦੇ। ਤਾਂ ਇਸ ਕਰਕੇ ਆਪਣੇ ਆਪ ਹੀ ਇਸ ਧੰਦੇ ਨੂੰ ਛੱਡ ਦੇਣ ਤੇ ਕੋਈ ਚੰਗਾ ਕੰਮ ਜਿਹੜਾ ਅਪਣਾਉਣ।
ਪਹਿਲਾਂ ਕਿੰਨੇ ਕਿੰਨੇ
ਕਿਹੜੇ ਕਿਹੜੇ ਏਰੀਏ ਦੇ ਵਿੱਚ ਕੀਤਾ ਜਾ ਰਿਹਾ ਜੀ ਇਹ?
ਹਾਂਜੀ,
ਕਿਹੜੇ ਕਿਹੜੇ ਏਰੀਏ ਦੇ ਵਿੱਚ ਕੀਤਾ ਜਾ ਰਿਹਾ ਜੀ?
ਆ ਫਿਲਹਾਲ ਤਾਂ ਅਸੀਂ ਇਹ ਨਹੀਂ ਦੱਸ ਸਕਦੇ ਕਿਹੜੇ ਕਿਹੜੇ 'ਚ ਕਰ ਰਹੇ ਹਾਂ, ਪਰ ਅਸੀਂ ਹੁਣ ਆ, ਇਹ ਕਲੋਨੀ ਹੈਗੀ ਆ ਲਾਹੌਰਾਂ ਗੇਟ ਹੈਗਾ ਆ, ਇਹ ਢ- ਢੇਹਾ ਬਸਤੀ, ਇੱਥੇ ਆਏ।
ਦੌਰਾ
ਇੱਥੇ ਐਕਚੁਅਲੀ ਸਾਨੂੰ ਕਾਫੀ ਜਿਹੜੀਆਂ ਸੀ ਸ਼ਿਕਾਇਤਾਂ ਆ ਰਹੀਆਂ ਸੀ। ਐਕਚੁਅਲੀ ਤੁਸੀਂ ਦੇਖਿਆ ਹੀ ਹੋਊਗਾ, ਅਸੀਂ ਟਾਈਮ ਟੂ ਟਾਈਮ ਜਿਹੜਾ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਅਸੀਂ ਕਾਫੀ ਹੱਦ ਤੱਕ ਜਿਹੜੀ ਇਹਨਾਂ ਦੇ ਜਿਹੜੀ ਡਰੱਗਸ ਦੀ ਚੇਨ ਸੀ ਉਹ ਤੋੜ ਚੁੱਕੇ ਹਾਂ ਤੇ ਸਾਨੂੰ ਆਸ ਆ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਤੱਕ ਇਹਨਾਂ ਨੂੰ ਅਸੀਂ ਠੱਲ ਪਾ ਲਵਾਂਗੇ।
ਇਹਨਾਂ ਦੇ ਕਿੰਨੇ ਕਿੰਨੇ ਪਰਚੇ ਦਰਜ ਨੇ ਪਹਿਲਾਂ ਪਹਿਲਾਂ ਇਹਨਾਂ ਦੇ?
ਆ ਇਹਨਾਂ ਸਾਰਿਆਂ ਤੇ ਪਹਿਲਾਂ ਵੀ ਕਿਸੇ ਤੇ ਅੱਠ ਪਰਚੇ ਆ, ਕਿਸੇ ਤੇ ਦਸ ਪਰਚੇ ਆ ਤੇ ਇਹ ਜੇਲ੍ਹਾਂ 'ਚ ਵੀ ਆਪਣਾ ਟਾਈਮ ਜਿਹੜਾ ਲਾ ਕੇ ਆ ਚੁੱਕੇ ਆ। ਆ ਪਿੱਛੇ ਜੇ ਮੈਂ ਨਾਭੇ ਜੇਲ੍ਹ ਦੇ ਵਿੱਚ ਗਈ ਸੀ ਰਾਊਂਡ ਸਰਚ ਕਰਨ ਵਾਸਤੇ ਤੇ ਉੱਥੋਂ ਜਿਹੜੇ ਇੱਥੋਂ ਦੇ ਹੀ ਬੰਦੇ ਫੜ ਕੇ ਉੱਥੇ ਬਿਠਾਏ ਹੋਏ ਆ, ਉਹ ਸਾਨੂੰ ਰਿਕੁਐਸਟਾਂ ਕਰ ਰਹੇ ਸੀ, ਮੈਡਮ ਅਸੀਂ ਇਹ ਕੰਮ ਛੱਡਣਾ ਚਾਹੁੰਦੇ ਆ, ਕੋਈ ਚੰਗਾ ਕੰਮ ਕਰਨਾ ਚਾਹੁੰਦੇ ਆ, ਮਿਹਨਤ ਕਰਕੇ ਆਪਣਾ ਜਿਹੜਾ ਆ ਅ, ਪਰਿਵਾਰ ਨੂੰ ਜਿਹੜਾ ਪਾਲਣਾ ਚਾਹੁੰਦੇ ਆ। ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਅ, ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆਪਣੇ ਆਪ ਹੀ ਪਿੱਛੇ ਹਟ ਜਾਣਗੇ, ਕਿਉਂਕਿ ਸਰਕਾਰ ਤਾਂ ਇਸ ਅ, ਨਸ਼ੇ ਵਰਗੀ ਬਿਮਾਰੀ ਤੋਂ ਪਿੱਛੇ ਨਹੀਂ ਹਟ ਰਹੀ। ਉਹ ਜ਼ਰੂਰ ਚਾਹੁੰਦੀ ਆ ਵੀ ਸਾਡਾ ਪੰਜਾਬ ਜਿਹੜਾ ਆ ਡਰੱਗ ਫ੍ਰੀ ਹੋਵੇ।
ਬੰਦੇ ਤਾਂ ਹੈਗੇ ਸੀ, ਹੁਣ ਲੇਡੀਜ਼ ਵੀ ਇਸ ਵਿੱਚ ਕਾਫੀ ਸ਼ਮੂਲੀਅਤ ਆ ਲੇਡੀਜ਼ ਦੀ ਵੀ ਨਸ਼ੇ 'ਚ।
ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਇੱਥੇ ਨਾਭੇ ਦੇ ਵਿੱਚ ਕਾਫੀ ਦੇਖਣ ਨੂੰ ਮਿਲਦਾ ਸੀ, ਪਰ ਹੁਣ ਕਾਫੀ ਚੇਨ ਜਿਹੜੀ ਅਸੀਂ ਤੋੜ ਚੁੱਕੇ ਹਾਂ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇੱਕਾ ਦੁੱਕਾ ਬੰਦੇ ਰਹਿ ਗਿਆ ਉਹ ਵੀ ਅਸੀਂ ਰਾਉਂਡ ਅਪ ਕਰ ਲਾਂਗੇ। Thank you.
ਆਹੋ, ਲਿਆਓ।
ਕਰ ਲਈ, ਮੇਰਾ ਕੋਈ ਮਤਲਬ ਨਹੀਂ। ਹਾਂ, ਕੀ ਕਰੋਗੇ? ਫਿਰ ਐਂ ਕਰੋ ਨਾ, ਤੇ ਦੁਕਾਨ ਤੇ ਲਾਓ ਕਿਸੇ ਨੂੰ, ਕਹੋ ਵੀ ਤੁਹਾਨੂੰ ਪਹੁੰਚਦਾ ਕਰੇ ਥਾਣੇ। ਹਾਂ, ਰੇੜੀ ਘੇਰ ਲਓ।
ਡੀਐਸਪੀ ਸਾਹਿਬ ਨੇ ਬਿਆਨ ਦਿੱਤਾ।